ਦੀ ਸਥਿਤੀ ਜਾਣਨ ਲਈ ਸਾਡੇ ਨਾਲ ਸੁਰਿੰਦਰ ਸਿੰਘ ਜੀ ਪਾਪੜਾ, ਉਹ ਵੀ ਇੱਕ ਕਿਸਾਨ ਨੇ, ਉਹਨਾਂ ਨੂੰ ਪੁੱਛਾਂਗੇ ਕਿ ਪ੍ਰਸ਼ਾਸਨ ਆਉਂਦਾ ਰਹਿੰਦਾ ਹੈ, ਪ੍ਰਸ਼ਾਸਨ ਕੀ ਭਰੋਸਾ ਦਿੰਦਾ ਹੈ, ਕਰਦਾ ਕੀ ਹੈ, ਉਹ ਪੂਰੀ ਜਾਣਕਾਰੀ ਆਪਾਂ ਲੈਂਦੇ ਹਾਂ। ਸਾਡੇ ਨਾਲ ਨੇ ਸੁਰਿੰਦਰ ਸਿੰਘ ਜੀ ਪਾਪੜਾ। ਸੁਰਿੰਦਰ ਸਿੰਘ ਜੀ, ਤੁਹਾਡਾ LBS news ਦੇ ਵਿੱਚ ਸਵਾਗਤ ਹੈ। ਸਾਨੂੰ ਵਿਸਤਾਰਪੂਰਵਕ ਜਿਹੜੀ ਜਾਣਕਾਰੀ ਹੈ ਉਹ ਦਿਓ ਕਿ ਤੁਹਾਡੇ ਨਾਲ ਕੀ ਕੀ ਵਾਪਰਦਾ ਹੈ।
ਹਾਂਜੀ, ਅਸੀਂ ਖੜੇ ਜੀ ਘੱਗਰ ਦਰਿਆ ਦੇ ਮੂਣਕ NBS news ਦੇ ਜੀ। ਸਾਡੇ ਬਾਈ ਜੀ ਹੋਰੀ ਆਏ ਹੋਏ ਨੇ ਜੀ ਨਿਊਜ਼ ਚੈਨਲ ਤੇ ਜੀ, ਬਹੁਤ ਸਤਿਕਾਰਯੋਗ ਹੈ ਜੀ। ਜੀ ਆਇਆਂ ਨੂੰ ਬਾਈ ਜੀ ਉਹਨੂੰ ਜੀ। ਆਪਣਾ ਜਿਹੜਾ ਘੱਗਰ ਦਰਿਆ ਹੈ ਜੀ, ਬਹੁਤ ਬੁਰੇ ਹਾਲਾਤ ਚੱਲ ਰਹੇ ਨੇ ਜੀ। ਕੋਈ ਪ੍ਰਸ਼ਾਸਨ ਨਹੀਂ ਆਈ ਉਰੇ ਜੀ, ਕੋਈ ਆਪਣੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ।
ਨਹੀਂ, ਪ੍ਰਸ਼ਾਸਨ ਆਇਆ ਸੀ ਕੱਲ?
ਹਾਂਜੀ, ਅੱਛਾ, ਕੱਲ੍ਹ ਆਇਆ ਸੀ ਜੀ।
ਆਇਆ ਨਹੀਂ? ਆਇਆ ਸੀ, ਡੀਸੀ ਸਾਹਿਬ ਆਏ ਸੀ, ਐਸਡੀਐਮ ਸਾਹਿਬ ਆਏ ਸੀ।
ਹਾਂਜੀ ਹਾਂਜੀ।
ਕੀ ਕਹਿ ਕੇ ਗਏ ਨੇ ਉਹ?
ਇਸ ਟਾਈਮ ਅਸੀਂ ਮੌਕੇ 'ਤੇ ਮੌਜੂਦ ਨਹੀਂ ਸੀ ਜੀ ਕੱਲ੍ਹ, ਠੀਕ ਹੈ ਨਾ ਜੀ। ਇਸ ਟਾਈਮ ਪ੍ਰਸ਼ਾਸਨ ਵੱਲੋਂ ਕੋਈ ਜ਼ਿੰਮੇਦਾਰ ਨਹੀਂ ਜੀ, ਠੀਕ ਹੈ ਨਾ ਜੀ। ਅਤੇ ਕੋਈ ਸਰਕਾਰ ਆ ਕੋਈ ਕੰਮ ਨਹੀਂ ਕਰ ਰਹੀ ਹੈ ਜੀ ਇਸ ਟਾਈਮ ਜੀ ਮੌਕੇ 'ਤੇ ਕੋਈ। ਪਰ ਹਾਲਾਤ ਜੀ ਘੱਗਰ ਦੇ ਬਹੁਤ ਮਾੜੇ ਚੱਲ ਰਹੇ ਨੇ। ਆਪਣੇ ਸਾਰੇ ਜ਼ਿਮੀਂਦਾਰ ਆਏ ਨੇ ਭਾਈ ਪਿੰਡਾਂ 'ਚੋਂ ਜੀ, ਜਿਹਦੀ ਫਸਲ ਮਾਰ ਹੋਈ ਹੈ ਜੀ। ਆਪਣੇ ਸਰਕਾਰਾਂ ਨੇ ਕੋਈ ਕੰਮ ਨਹੀਂ ਕਰਿਆ ਇਸ ਟਾਈਮ ਜੀ। ਘੱਗਰ ਦੀ ਸਫਾਈ ਕਰਨਾ ਬਹੁਤ ਜ਼ਰੂਰੀ ਸੀ ਜੀ, ਘੱਗਰ ਦੀ ਸਫਾਈ ਨਹੀਂ ਹੋਈ ਇਸ ਟਾਈਮ ਜੀ ਮੌਕੇ 'ਤੇ ਕੋਈ।
ਹੋਈ ਨਹੀਂ ਸਫਾਈ? ਆਪਾਂ ਦੇਖ ਸਕਦੇ ਹਾਂ ਘੱਗਰ ਦੀ ਸਫਾਈ
ਹਾਂਜੀ ਹਾਂਜੀ ਹਾਂਜੀ, ਦੇਖੋ ਜੀ, ਘੱਗਰ ਦੀ ਕੋਈ ਸਫਾਈ ਨਹੀਂ ਹੋਈ ਜੀ।
ਵੀ ਜਿਹੜੇ ਉਹ ਵਿਚਾਲੇ ਜੇ ਰੁੱਖ ਖੜਿਆ ਹਨਾ, ਉਹ ਵੀ ਨਹੀਂ ਕਟਿਆ ਹੈਗਾ ਹਨਾ।
ਹਾਂਜੀ ਹਾਂਜੀ, ਉਹਦਾ ਡਿੱਗਦੇ, ਉਹਦੇ 'ਚ ਬਾਰਿਸ਼ ਵੱਧ ਪੈ ਗਈ ਜੀ, ਡਿੱਗਦੇ ਢਹਿੰਦੇ ਰਹਿੰਦੇ ਨੇ ਜੀ। ਜੇ ਬਾਰਿਸ਼ ਵੱਧ ਪੈ ਗਈ ਜੀ, ਉਹ ਡਿੱਗਿਆ ਉੱਟੇ ਗਿਆ ਜੀ। ਦੇਖੋ ਜੀ, ਹਾਂਜੀ, ਸਰਕਾਰਾਂ ਨੇ ਬਹੁਤ ਵੱਡੇ ਵੱਡੇ ਆਪਣੇ ਵਾਅਦੇ ਕਰੇ ਤੇ ਜੀ। ਹਾਂਜੀ, ਕੋਈ ਬੁਢਾਪਾ ਪੈਂਦਾ ਉਹਦਾ ਛੱਡੋ ਜੀ ਉਹਨੇ ਤੇ ਘੱਗਰ ਸਫਾਈ ਹੋਵੇ ਜੀ। ਆਪਣੇ ਅਸੀਂ ਖੜਾ ਹੀ ਮੌਜੂਦ ਪੰਜਾਬ ਦੇ ਵਿੱਚ। ਹਾਂ, ਕੋਈ ਘੱਗਰ ਦੀ ਮਾਰ ਪੈਂਦੀ ਆ, ਪਾਣੀ ਮਾਰ ਪੈਂਦੇ ਜੀ, ਅਸੀਂ ਖੜੇ ਹਾਂ ਬਰਾਬਰ ਜੀ। ਸਾਨੂੰ ਹੈਲੀਕਾਪਟਰ ਅਸੀਂ ਸਾਡੀ ਸਵੇਰੇ ਵਾਲੀ ਵੀਡੀਓ ਜੀ, ਵੀਡੀਓ ਵਿੱਚ ਹੋਵੇ ਹੈਲੀਕਾਪਟਰ, ਸਾਡੇ ਕੁਝ ਨਹੀਂ ਹੈਲੀਕਾਪਟਰ ਸਾਡੇ।
ਸੁਰਿੰਦਰ ਸਿੰਘ ਜੀ, ਜਦੋਂ ਇਹੀ ਸਰਕਾਰ ਵਿਰੋਧੀ ਧਿਰ ਦੇ ਵਿੱਚ ਸੀ ਉਦੋਂ ਬੜੇ ਨਿਸ਼ਾਨੇ ਲਾਇਆ ਕਰਦੀ ਸੀ। ਤੁਹਾਨੂੰ ਜ਼ਿਆਦਾ ਇੱਕ ਵਾਰੀ ਇਹੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਵੀ ਇਹ ਉਹ ਕੰਮ ਕਰਦੇ ਨੇ ਵੀ ਜੇ ਮੌਕਾ ਆਉਂਦਾ ਇਹ 6 ਮਹੀਨੇ ਪਹਿਲਾਂ ਕਰਨਾ ਚਾਹੀਦਾ ਸੀ, ਅੱਜ ਉਹ ਸਾਰਾ ਕੁਝ, ਉਹਦੇ ਬਾਰੇ ਕੀ ਕਹਿਣਾ ਚਾਹਨਾ?
ਹਾਂ, ਅੱਗਾ ਨਾ ਨਾ ਜੀ, ਅੱਗਾ ਤੋਂ। ਹਾਂ ਹਾਂਜੀ, ਉਹ ਜੀ ਜੋ ਸਰਕਾਰ ਹੈ ਭਗਵੰਤ ਮਾਨ ਸਰਕਾਰ ਜੀ, ਪੰਜਾਬ ਸਰਕਾਰ ਹੈ ਜੀ। ਉਹ ਅੱਜ ਤੋਂ 2 ਸਾਲ ਪਹਿਲਾਂ ਛੇਵੇਂ ਗੱਲਾਂ ਕਰ ਰਹੀ ਸੀ, ਅਸੀਂ ਐਂ ਕਰੇ ਬਾਅਦ ਜੋ ਸਰਕਾਰ ਨੇ ਜੀ ਵਾਅਦੇ ਕਰੇ ਦੀ ਉਹ ਪੂਰੇ ਉਤਰੇ ਜੀ, ਠੀਕ ਹੈ ਨਾ ਜੀ। ਹਾਂ, ਹੁਣ ਜ਼ਿਮੀਂਦਾਰ ਵਾ ਰੋੜ ਰਹੇ ਜੀ। ਹੁਣ ਦੇਖੋ ਜੀ, ਇੱਥੇ ਕੈਮਰਾ ਮਾਰੋ ਜੀ, ਹੁਣ ਕਿੰਨੇ ਜ਼ਿਮੀਂਦਾਰ ਆਪਣੇ ਫਸਲ ਰੋੜ ਰਹੇ ਨੇ ਜ਼ਿਮੀਂਦਾਰਾਂ ਨੇ ਜੀ। ਦੇਖੋ ਜੀ, ਕਰੋੜਾਂ ਅਰਬਾਂ ਜ਼ਿਮੀਂਦਾਰ ਪੁੱਤਾਂ ਵਾਂਗੂ ਆਪਣੀ ਫਸਲ ਪਾਲੀ ਹੁੰਦੀ ਹੈ ਜੀ, ਪਰ ਉਹ ਬਰਬਾਦ ਹੋ ਰਹੇ ਜੀ। ਇੱਥੇ ਨਾ ਕੋਈ ਪ੍ਰਸ਼ਾਸਨ ਦਾ ਪ੍ਰਬੰਧ ਜੀ ਅੱਜ, ਤੇ ਨਾ ਕੋਈ ਡਾਕਟਰੀ ਮੈਨਾ ਜੀ ਕੋਈ।
ਕਿਸੇ ਪ੍ਰਕਾਰ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ ਜੀ। ਪਰ ਸਰਕਾਰਾਂ ਨੂੰ ਝੂਠੇ ਵਾਅਦੇ ਨਹੀਂ ਕਰਨੇ ਚਾਹੀਦੇ ਐਵੇਂ ਜੀ। ਮੇਰਾ ਇੱਕ ਰਿਕੁਐਸਟ ਹੈ ਭਗਵੰਤ ਮਾਨ ਸਰਕਾਰ ਨੂੰ ਜੀ, ਆਓ ਜ਼ਿਮੀਂਦਾਰ ਜਾਇਜ਼ਾ ਲਓ ਜੀ ਉਰੇ ਆ ਕੇ ਘੱਗਰ ਦੀ ਮਾਰ ਤੋਂ ਬਚਾਓ ਜੀ।
ਜਿਵੇਂ ਪਹਿਲਾਂ, ਇੱਕ ਮਿੰਟ ਸੁਰਿੰਦਰ ਸਿੰਘ ਜੀ, ਜਿਵੇਂ ਪਹਿਲਾਂ ਲੋਕਾਂ ਨੇ ਵੋਟਾਂ ਪਾਤੀਆਂ ਸੀ ਬਦਲਾਅ ਦੇ ਆਧਾਰ ਤੇ, ਇਸ ਵਾਰ ਜਿਹੜੀਆਂ ਹੋਣ ਵਾਲੀਆਂ 27 ਦੀਆਂ ਵੋਟਾਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਛਾ ਜੀ, ਇੱਕ ਹੋਰ ਰਿਕੁਐਸਟ ਹੈ ਜੀ, ਆਉਣ ਵਾਲੇ 2027 ਦੇ ਵਿੱਚ ਵੋਟ ਦੀ ਸੋਚ ਸਮਝ ਕੇ ਪਾਈਓ ਆਪਦੀ 2027 ਦੇ ਵਿੱਚ, ਜੋ ਆਪਣੇ ਜ਼ਿਮੀਂਦਾਰ ਦੇ ਹੱਕ ਵਿੱਚ ਖੜੇ ਜੀ। ਠੀਕ ਹੈ।